ਅਮਰੀਕਾ ਦੇ ਵਿੱਚ ਇੱਕ ਜਨਤਕ ਸਮਾਗਮ ਦੇ ਦੌਰਾਨ ਭਾਰਤੀ ਮੂਲ ਦੀ ਔਰਤ ਦੇ ਵੱਲੋਂ ਉਪ ਰਾਸ਼ਟਰਪਤੀ ਜੇਡੀ ਵੈਂਸ ਨੂੰ ਖੁੱਲੀ ਚੁਣੌਤੀ ਦੇਣ ਦੀ ਘਟਨਾ ਹੁਣ ਸੁਰਖੀਆਂ ਦੇ ਵਿੱਚ ਬਣੀ ਹੋਈ ਹੈ। ਇਹ ਮਾਮਲਾ ਮਿਸਿਸਿਪੀ ਯੂਨੀਵਰਸਿਟੀ ਦੇ ਵਿੱਚ ਹੋਏ ਇੱਕ ਸਮਾਗਮ ਦੌਰਾਨ ਦਾ ਹੈ, ਜਿੱਥੇ ਔਰਤ ਨੇ ਇਮੀਗ੍ਰੇਸ਼ਨ ਨੀਤੀਆਂ ਉੱਤੇ ਸਿੱਧਾ ਸਵਾਲ ਦਾਗਿਆ। ਔਰਤ ਨੇ ਭਰੇ ਹਾਲ ਦੇ ਵਿੱਚ ਕਿਹਾ ਕਿ ਜਦੋਂ ਤੁਸੀਂ ਕਹਿੰਦੇ ਹੋ ਕਿ ਇੱਥੇ ਬਹੁਤ ਜ਼ਿਆਦਾ ਪ੍ਰਵਾਸੀ ਨੇ, ਤਾਂ ਇਹ ਬਹੁਤ ਜ਼ਿਆਦਾ ਦੀ ਹੱਦ ਕਿਸ ਨੇ ਤੈਅ ਕੀਤੀ ਹੈ? ਅਸੀਂ ਤੁਹਾਡੇ ਸੱਦੇ ਉੱਤੇ ਇੱਥੇ ਆਏ ਹਾਂ, ਆਪਣੀ ਜਵਾਨੀ, ਮਿਹਨਤ ਤੇ ਪੈਸਾ ਦਿੱਤਾ ਹੈ। ਹੁਣ ਤੁਸੀਂ ਕਹਿੰਦੇ ਹੋ ਕਿ ਅਸੀਂ ਇੱਥੇ ਰਹਿ ਨਹੀਂ ਸਕਦੇ। ਇਸ ਸਵਾਲ ਨਾਲ ਸਮਾਗਮ ਦੇ ਵਿੱਚ ਕੁਝ ਸਮੇਂ ਦੇ ਲਈ ਖਾਮੋਸ਼ੀ ਛਾ ਗਈ। ਉਪ ਰਾਸ਼ਟਰਪਤੀ ਵੈਂਸ ਨੇ ਜਵਾਬ ਦਿੰਦਿਆਂ ਕਿਹਾ ਕਿ ਅਮਰੀਕਾ ਨੂੰ ਸੀਮਤ ਗਿਣਤੀ ਵਿੱਚ ਹੀ ਕਾਨੂੰਨੀ ਪ੍ਰਵਾਸੀਆਂ ਨੂੰ ਆਉਣ ਦੀ ਆਗਿਆ ਦੇਣੀ ਚਾਹੀਦੀ ਹੈ, ਤਾਂ ਜੋ ਦੇਸ਼ ਦਾ ਸਮਾਜਿਕ ਢਾਂਚਾ ਮਜ਼ਬੂਤ ਰਹੇ। ਵੈਂਸ ਦੇ ਬਿਆਨ ਉੱਤੇ ਔਰਤ ਨੇ ਤੁਰੰਤ ਵਿਰੋਧ ਕੀਤਾ ਤੇ ਕਿਹਾ, "ਸਾਲਾਂ ਤੋਂ ਤੁਸੀਂ ਸਾਨੂੰ ਅਮਰੀਕੀ ਸੁਪਨੇ ਦਾ ਵਾਅਦਾ ਕੀਤਾ, ਹੁਣ ਜਦੋਂ ਅਸੀਂ ਇਸ ਸੁਪਨੇ ਦਾ ਹਿੱਸਾ ਬਣ ਗਏ ਹਾਂ ਤਾਂ ਤੁਸੀਂ ਸਾਨੂੰ ਕਿਉਂ ਰੋਕ ਰਹੇ ਹੋ?" ਇਹ ਪੂਰੀ ਘਟਨਾ ਕੈਮਰੇ ਦੇ ਵਿੱਚ ਕੈਦ ਹੋਈ ਅਤੇ ਹੁਣ ਸੋਸ਼ਲ ਮੀਡੀਆ ਉੱਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਕਈ ਲੋਕ ਇਸ ਔਰਤ ਦੇ ਹੌਸਲੇ ਦੀ ਪ੍ਰਸ਼ੰਸਾ ਕਰ ਰਹੇ ਨੇ, ਜਦਕਿ ਕੁਝ ਵੈਂਸ ਦੇ ਬਿਆਨ ਦੀ ਹਮਾਇਤ ਵੀ ਕਰ ਰਹੇ ਨੇ। ਇਹ ਘਟਨਾ ਅਮਰੀਕਾ ਦੀ ਇਮੀਗ੍ਰੇਸ਼ਨ ਨੀਤੀ ਉੱਤੇ ਇੱਕ ਵਾਰ ਫਿਰ ਵੱਡੀ ਚਰਚਾ ਨੂੰ ਜਨਮ ਦੇ ਰਹੀ ਹੈ। ਅਮਰੀਕਾ ਦੇ ਵਿੱਚ ਇੱਕ ਜਨਤਕ ਸਮਾਗਮ ਦੇ ਦੌਰਾਨ ਭਾਰਤੀ ਮੂਲ ਦੀ ਔਰਤ ਦੇ ਵੱਲੋਂ ਉਪ ਰਾਸ਼ਟਰਪਤੀ ਜੇਡੀ ਵੈਂਸ ਨੂੰ ਖੁੱਲੀ ਚੁਣੌਤੀ ਦੇਣ ਦੀ ਘਟਨਾ ਹੁਣ ਸੁਰਖੀਆਂ ਦੇ ਵਿੱਚ ਬਣੀ ਹੋਈ ਹੈ। ਇਹ ਮਾਮਲਾ ਮਿਸਿਸਿਪੀ ਯੂਨੀਵਰਸਿਟੀ ਦੇ ਵਿੱਚ ਹੋਏ ਇੱਕ ਸਮਾਗਮ ਦੌਰਾਨ ਦਾ ਹੈ, ਜਿੱਥੇ ਔਰਤ ਨੇ ਇਮੀਗ੍ਰੇਸ਼ਨ ਨੀਤੀਆਂ ਉੱਤੇ ਸਿੱਧਾ ਸਵਾਲ ਦਾਗਿਆ। ਔਰਤ ਨੇ ਭਰੇ ਹਾਲ ਦੇ ਵਿੱਚ ਕਿਹਾ ਕਿ ਜਦੋਂ ਤੁਸੀਂ ਕਹਿੰਦੇ ਹੋ ਕਿ ਇੱਥੇ ਬਹੁਤ ਜ਼ਿਆਦਾ ਪ੍ਰਵਾਸੀ ਨੇ, ਤਾਂ ਇਹ ਬਹੁਤ ਜ਼ਿਆਦਾ ਦੀ ਹੱਦ ਕਿਸ ਨੇ ਤੈਅ ਕੀਤੀ ਹੈ? ਅਸੀਂ ਤੁਹਾਡੇ ਸੱਦੇ ਉੱਤੇ ਇੱਥੇ ਆਏ ਹਾਂ, ਆਪਣੀ ਜਵਾਨੀ, ਮਿਹਨਤ ਤੇ ਪੈਸਾ ਦਿੱਤਾ ਹੈ। ਹੁਣ ਤੁਸੀਂ ਕਹਿੰਦੇ ਹੋ ਕਿ ਅਸੀਂ ਇੱਥੇ ਰਹਿ ਨਹੀਂ ਸਕਦੇ। ਇਸ ਸਵਾਲ ਨਾਲ ਸਮਾਗਮ ਦੇ ਵਿੱਚ ਕੁਝ ਸਮੇਂ ਦੇ ਲਈ ਖਾਮੋਸ਼ੀ ਛਾ ਗਈ। ਉਪ ਰਾਸ਼ਟਰਪਤੀ ਵੈਂਸ ਨੇ ਜਵਾਬ ਦਿੰਦਿਆਂ ਕਿਹਾ ਕਿ ਅਮਰੀਕਾ ਨੂੰ ਸੀਮਤ ਗਿਣਤੀ ਵਿੱਚ ਹੀ ਕਾਨੂੰਨੀ ਪ੍ਰਵਾਸੀਆਂ ਨੂੰ ਆਉਣ ਦੀ ਆਗਿਆ ਦੇਣੀ ਚਾਹੀਦੀ ਹੈ, ਤਾਂ ਜੋ ਦੇਸ਼ ਦਾ ਸਮਾਜਿਕ ਢਾਂਚਾ ਮਜ਼ਬੂਤ ਰਹੇ। ਵੈਂਸ ਦੇ ਬਿਆਨ ਉੱਤੇ ਔਰਤ ਨੇ ਤੁਰੰਤ ਵਿਰੋਧ ਕੀਤਾ ਤੇ ਕਿਹਾ, "ਸਾਲਾਂ ਤੋਂ ਤੁਸੀਂ ਸਾਨੂੰ ਅਮਰੀਕੀ ਸੁਪਨੇ ਦਾ ਵਾਅਦਾ ਕੀਤਾ, ਹੁਣ ਜਦੋਂ ਅਸੀਂ ਇਸ ਸੁਪਨੇ ਦਾ ਹਿੱਸਾ ਬਣ ਗਏ ਹਾਂ ਤਾਂ ਤੁਸੀਂ ਸਾਨੂੰ ਕਿਉਂ ਰੋਕ ਰਹੇ ਹੋ?" ਇਹ ਪੂਰੀ ਘਟਨਾ ਕੈਮਰੇ ਦੇ ਵਿੱਚ ਕੈਦ ਹੋਈ ਅਤੇ ਹੁਣ ਸੋਸ਼ਲ ਮੀਡੀਆ ਉੱਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਕਈ ਲੋਕ ਇਸ ਔਰਤ ਦੇ ਹੌਸਲੇ ਦੀ ਪ੍ਰਸ਼ੰਸਾ ਕਰ ਰਹੇ ਨੇ, ਜਦਕਿ ਕੁਝ ਵੈਂਸ ਦੇ ਬਿਆਨ ਦੀ ਹਮਾਇਤ ਵੀ ਕਰ ਰਹੇ ਨੇ। ਇਹ ਘਟਨਾ ਅਮਰੀਕਾ ਦੀ ਇਮੀਗ੍ਰੇਸ਼ਨ ਨੀਤੀ ਉੱਤੇ ਇੱਕ ਵਾਰ ਫਿਰ ਵੱਡੀ ਚਰਚਾ ਨੂੰ ਜਨਮ ਦੇ ਰਹੀ ਹੈ। ਵੈਂਸ ਦੇ ਬਿਆਨ ਉੱਤੇ ਔਰਤ ਨੇ ਤੁਰੰਤ ਵਿਰੋਧ ਕੀਤਾ ਤੇ ਕਿਹਾ, "ਸਾਲਾਂ ਤੋਂ ਤੁਸੀਂ ਸਾਨੂੰ ਅਮਰੀਕੀ ਸੁਪਨੇ ਦਾ ਵਾਅਦਾ ਕੀਤਾ, ਹੁਣ ਜਦੋਂ ਅਸੀਂ ਇਸ ਸੁਪਨੇ ਦਾ ਹਿੱਸਾ ਬਣ ਗਏ ਹਾਂ ਤਾਂ ਤੁਸੀਂ ਸਾਨੂੰ ਕਿਉਂ ਰੋਕ ਰਹੇ ਹੋ?" ਇਹ ਪੂਰੀ ਘਟਨਾ ਕੈਮਰੇ ਦੇ ਵਿੱਚ ਕੈਦ ਹੋਈ ਅਤੇ ਹੁਣ ਸੋਸ਼ਲ ਮੀਡੀਆ ਉੱਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਕਈ ਲੋਕ ਇਸ ਔਰਤ ਦੇ ਹੌਸਲੇ ਦੀ ਪ੍ਰਸ਼ੰਸਾ ਕਰ ਰਹੇ ਨੇ, ਜਦਕਿ ਕੁਝ ਵੈਂਸ ਦੇ ਬਿਆਨ ਦੀ ਹਮਾਇਤ ਵੀ ਕਰ ਰਹੇ ਨੇ।
ਇਹ ਘਟਨਾ ਅਮਰੀਕਾ ਦੀ ਇਮੀਗ੍ਰੇਸ਼ਨ ਨੀਤੀ ਉੱਤੇ ਇੱਕ ਵਾਰ ਫਿਰ ਵੱਡੀ ਚਰਚਾ ਨੂੰ ਜਨਮ ਦੇ ਰਹੀ ਹੈ।